ਸਤਿ ਸ੍ਰੀ ਅਕਾਲ ਜੀ, VLOG PUNJAB DE channel ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਧੋਤੇ ਸੀ ਕੱਪੜੇ। ਮੈਂ ਕਿਹਾ ਚੱਲ ਪਹਿਲਾਂ ਕੱਪੜੇ ਧੋ ਲੈਂਦੀ ਹਾਂ, ਫਿਰ ਲਾਈਟ ਕਈ ਵਾਰੀ ਭੱਜ ਜਾਂਦੀ ਆ। ਮੈਂ ਕਿਹਾ ਚੱਲ ਕੱਪੜੇ ਕੁੱਪੜੇ ਧੋ ਕੇ ਫੇਰ ਕੰਮ ਹੋਰ ਕਰਦੀ ਹਾਂ ਰੋਟੀ ਪਾਣੀ ਦਾ। ਲਓ ਜੀ, ਆਪਣੇ ਕੱਪੜੇ ਧੋਤੇ ਗਏ ਸੀ, ਬਾਕੀ ਤਾਰ 'ਤੇ ਸੁੱਕਣੇ ਪਾਤੇ ਸੀਗੇ ਅਤੇ ਬਾਕੀ ਆਪਣਾ ਸੁੰਬਰਨੇ ਸਾਂਭਣੇ ਦਾ ਸਾਰਾ ਨਿਬੜ ਗਿਆ ਸੀਗਾ, ਰੋਟੀ ਪਾਣੀ ਦਾ ਸਾਰਾ ਨਿਬੇੜ ਲਿਆ ਸੀ। ਮੈਂ ਕਿਹਾ ਚੱਲ ਹੁਣ ਸਾਗ ਤੋੜ ਲੈਂਦੀ ਹਾਂ ਅਤੇ ਬਾਕੀ ਸਾਗ ਤੋੜ ਕੇ ਸਮਾਰ ਕੇ ਰੱਖ ਦਿੰਦੀ ਹਾਂ। ਲਓ ਜੀ, ਸਾਗ ਆਪਾਂ ਤੋੜ ਲਿਆ ਸੀਗਾ ਅਤੇ ਬਾਕੀ ਮੈਂ ਕਿਹਾ ਚੱਲ ਹੁਣ ਸਾਗ ਨੂੰ ਚੰਗੀ ਤਰ੍ਹਾਂ ਛਿੱਲ ਲੈਂਦੇ ਹਾਂ। ਛਿੱਲ ਕੇ ਸੋਹਣਾ ਬਣਦਾ ਸਾਗ, ਵਧੀਆ ਘੁਲ ਜਾਂਦਾ। ਅਤੇ ਬਾਕੀ ਪਾਲਕ, ਮੇਥੀ, ਮੇਥੇ ਜੋ ਵੀ ਆਪਾਂ ਪਾਉਣਾ ਵਿੱਚ ਉਹ ਵੀ ਸਮਾਰ ਲੈਂਦੇ ਹਾਂ। ਊਂ ਤਾਂ ਵੈਸੇ ਕੁਛ ਹੁੰਦਾ ਨਹੀਂ ਵਿੱਚ, ਫਿਰ ਵੀ ਇੱਕ ਵਾਰੀ ਦੇਖ ਲੈਂਦੇ ਹਾਂ, ਕਈ ਵਾਰੀ ਘਾਹ ਘੂਹ ਹੁੰਦਾ। ਅਤੇ ਬਾਕੀ ਸਾਗ ਸਮਾਰ ਲੈਂਦੇ ਹਾਂ। ਸਾਗ ਸਮਾਰ ਕੇ ਫਿਰ ਧੋ ਸਮਾਰ ਕੇ ਰੱਖ ਲਾਂਗੇ। ਚਲੋ ਫਿਰ ਧਰ ਦਾਂਗੇ ਸਾਗ ਨੂੰ। ਵੈਸੇ ਅੱਜ ਹਵਾ ਵੀ ਬਹੁਤ ਜ਼ਿਆਦਾ ਚੱਲਦੀ ਸੀਗੀ। ਮੈਂ ਕਿਹਾ ਚੱਲ ਹਵਾ ਰੁਕੇ ਅਤੇ ਮਾੜੀ ਜਿਹੀ ਫਿਰ ਸਾਗ ਧਰਾਂਗੇ, ਕਿਉਂਕਿ ਸਾਗ ਆਪਾਂ ਬਾਹਰ ਧਰਨਾ ਇਹਦੇ ਕਰਕੇ ਮੈਂ ਕਿਹਾ ਚੱਲ ਜਾਨੂੰ ਧੋ ਸਮਾਰ ਲੈਂਦੀ ਹਾਂ ਸਾਗ ਨੂੰ, ਵੀ ਜਦ ਤੱਕ ਜੇ ਹਵਾ ਮਾੜੀ ਜਿਹੀ ਰੁਕੂਗੀ, ਚਲੋ ਫਿਰ ਵੀ ਮੈਂ ਸਾਗ ਧਰ ਦੂੰਗੀ।
ਸਾਗ ਆਪਾਂ ਧਰ ਲਿਆ ਸੀਗਾ ਅਤੇ ਬਾਕੀ ਇਹ ਆਪਣੀ ਦੂਸਰੇ ਦਿਨ ਦੀ ਵੀਡੀਓ ਆ, ਕਿਉਂਕਿ ਉਦੋਂ ਮਗਰੋਂ ਫਿਰ ਆਪਾਂ ਮਤਲਬ ਕਿ ਸਾਗ ਜਿਹੜਾ ਬਣਾਇਆ ਸੀਗਾ ਉਦੋਂ ਮਗਰੋਂ ਆਪਾਂ ਵੀਡੀਓ ਤੁਹਾਡੇ ਨਾਲ ਸ਼ੇਅਰ ਨਹੀਂ ਕਰੀ, ਕਿਉਂਕਿ ਪਿਛਲੀਆਂ ਦੋ ਵੀਡੀਓ ਆਪਾਂ ਤੁਹਾਡੇ ਨਾਲ ਸ਼ੇਅਰ ਕਰੀਆਂ ਨੇ, ਸਾਗ ਬਣਾਇਆ ਸੀਗਾ ਅਤੇ ਇਹਦੇ ਕਰਕੇ ਇਹ ਵੀਡੀਓ ਆਪਣੀ ਦੂਸਰੇ ਦਿਨ ਦੀ ਆ। ਅਤੇ ਦੂਸਰੇ ਦਿਨ ਫਿਰ ਮੈਂ ਬਤਾਊਆਂ ਦੇ ਬੂਟਿਆਂ ਦੇ ਵਿੱਚ ਬਹੁਤ ਜ਼ਿਆਦਾ ਕੂੜਾ ਕੱਢ ਦਿੰਦੀ ਹਾਂ, ਕਿਉਂਕਿ ਜੇ ਹਵਾ ਚੱਲਦੀ ਆ ਪੱਤੇ ਝੜ ਝੜ ਕੇ ਵਿੱਚੇ ਗਿਰੀ ਜਾਂਦੇ ਨੇ। ਬਾਕੀ ਜਿਹੜੇ ਬੈਂਗਣਾਂ ਦੇ ਬੂਟਿਆਂ ਦੇ ਪੱਤੇ ਨੇ ਸੁੱਕੀ ਜਾਂਦੇ ਆ, ਇਹ ਵੀ ਵਿੱਚ ਗਿਰ ਜਾਂਦੇ ਆ। ਇਹਦੇ ਕਰਕੇ ਮੈਂ ਚੱਲ ਵਿੱਚ ਰੜਕਾ ਮਾਰ ਦਿੰਦੀ ਹਾਂ, ਸਾਫ਼ ਕਰ ਦਿੰਦੀ ਹਾਂ ਅਤੇ ਬਾਕੀ ਸਾਫ਼ ਕਰਕੇ ਫਿਰ ਆਪਾਂ ਇਹਨਾਂ ਨੂੰ ਪਾਣੀ ਲਾ ਦਾਂਗੇ।
ਦੇਖਦੇ ਹਾਂ, ਪਾਣੀ ਲਾ ਦਿੰਦੇ ਅੱਜ ਇਹਨਾਂ ਨੂੰ। ਚਲ ਬਸ ਇੰਨਾ ਕੁ ਦਿਖਾ ਦੇ।
ਉੱਧਰ ਆਪਾਂ ਬੂਟਿਆਂ 'ਚੋਂ ਕੂੜਾ ਕਾੜਾ ਕੱਢਤਾ ਸੀਗਾ, ਸਾਫ਼ ਕਰਤਾ ਸੀਗਾ। ਮੈਂ ਕਿਹਾ ਚੱਲ ਹੁਣ ਪਾਣੀ ਲਾ ਦਿੰਦੀ ਹਾਂ। ਪਹਿਲਾਂ ਮੈਂ ਕਿਹਾ ਚੱਲ ਇੱਧਰ ਪਾਲਕ ਅਤੇ ਮੇਥੇ, ਬਾਕੀ ਧਨੀਆ ਲਾਇਆ ਹੋਇਆ ਸੀਗਾ, ਇਹਦੇ 'ਚ ਪਾਣੀ ਲਾ ਦਿੰਦੀ ਹਾਂ। ਬਾਕੀ ਉੱਧਰ ਸਰ੍ਹੋਂ 'ਚ ਲਾਉਣਾ, ਸਰ੍ਹੋਂ ਲਸਣ 'ਚ। ਇੱਧਰ ਨਿਬੇੜ ਕੇ ਮੈਂ ਕਿਹਾ ਚੱਲ ਫਿਰ ਉੱਧਰ ਪਾਣੀ ਬੂਟਿਆਂ 'ਤੇ ਲਾਉਂਦੀ ਹਾਂ ਜਾ ਕੇ। ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਲਓ ਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਅਗਲੇ ਬਲੌਗ ਨਾਲ। ਧੰਨਵਾਦ ਜੀ।